ਇੱਕ ਐਕਸੀਡੈਂਟ ਹੋਇਆ ਅਮਰੀਕਾ 'ਚ, ਬੰਦਾ ਮਰ ਗਿਆ ਉਹਦੇ 'ਚ। ਉਹ ਬੰਦਾ ਜਿਹੜਾ ਸੀਗਾ, ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਹ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਸੀ, ਉਹ ਬਚ ਗਿਆ। ਕੇਸ ਚੱਲਿਆ, ਬਹੁਤ ਵੱਡੀ ਸਜ਼ਾ ਹੈ ਡਰਿੰਕ ਡਰਾਈਵ ਦੀ ਉੱਥੇ। ਤਾਂ ਉਹਦੀ ਘਰ ਵਾਲੀ ਚਲੀ ਗਈ ਜਿੱਥੇ ਫੈਸਲਾ ਹੋਣਾ ਸੀ, ਬੱਚੇ ਲੈ ਗਈ ਨਾਲ ਦੋ। ਕਹਿੰਦੇ ਜੀ ਉਹ ਤੋਂ ਗਲਤੀ ਹੋ ਗਈ, ਦੋ ਬੱਚੇ ਛੋਟੇ ਛੋਟੇ ਨੇ, ਰੁਲ ਜਾਣਗੇ। ਜੱਜ ਕਹਿੰਦਾ ਕਹਿੰਦਾ ਜੇ ਇਹੀ ਬੰਦਾ ਇਹਨੇ ਪਿਸਤੌਲ ਨਾਲ ਮਾਰਿਆ ਹੁੰਦਾ, ਮੈਂ ਇਹਨੂੰ ਘੱਟ ਸਜ਼ਾ ਦੇਣ ਬਾਰੇ ਵਿਚਾਰ ਕਰ ਸਕਦਾ ਸੀ, ਕਿਉਂਕਿ ਜਿਹੜਾ ਪਿਸਤੌਲ ਲੈ ਕੇ ਕਿਸੇ ਖਾਸ ਬੰਦੇ ਨੂੰ ਮਾਰਨ ਗਿਆ, ਉਹ ਤਾਂ ਘਰੋਂ ਮੱਥ ਕੇ ਗਿਆ ਮੈਂ ਆਹ ਮਾਰਨਾ। ਕਹਿੰਦਾ ਇਹ ਦਾਰੂ ਪੀ ਕੇ, ਸ਼ਰਾਬ ਪੀ ਕੇ ਇਹ ਗੱਡੀ ਦੇ ਸਟੀਅਰਿੰਗ ਤੇ ਬਹਿ ਗਿਆ, ਇਹਦਾ ਮਤਲਬ ਤਾਂ ਇਹ ਏ ਕੇ ਸੰਤਾਲੀ ਲੈ ਕੇ ਬਹਿ ਗਿਆ, ਇਹਦਾ ਪਤਾ ਹੀ ਨਹੀਂ ਕਿੰਨੇ ਕੁ ਮਾਰ ਦਿੰਦਾ। ਇਸ ਕਰਕੇ ਮੈਂ ਕੋਈ ਸਜ਼ਾ 'ਚ ਕਮੀ ਨਹੀਂ ਕਰੂੰਗਾ। ਚੌਦਾਂ ਸਾਲ ਦੀ ਸਜ਼ਾ ਦਿੱਤੀ। ਉੱਥੇ ਕੀ ਹੈ ਸਿਸਟਮ, ਕੀ ਹੈ? ਪ੍ਰਧਾਨ ਮੰਤਰੀ ਦਾ ਚਲਾਨ ਕੱਟਤਾ ਸੀ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ। ਕੈਨੇਡਾ ਦਾ ਪ੍ਰਧਾਨ ਮੰਤਰੀ ਛੁੱਟੀਆਂ ਤੇ ਸੀ, ਓਵਰ ਸਪੀਡ ਜਾ ਰਿਹਾ ਸੀ, ਪੁਲਿਸ ਵਾਲਾ ਪਿੱਛੋਂ ਆਇਆ, ਉਹਨੇ ਕਿਹਾ ਗੱਡੀ ਸਾਈਡ ਤੇ ਲਾ ਲਓ ਜੀ। ਉਹਨੂੰ ਪਤਾ ਨਹੀਂ ਸੀ ਕਿ ਪੁਲਿਸ ਵਾਲੇ ਨੂੰ ਕੌਣ ਹੈ। ਗੱਡੀ ਸਾਈਡ ਤੇ ਲਾਈ, ਉਹਨੇ ਕਿਹਾ ਜੀ ਲਾਇਸੈਂਸ ਦਿਓ। ਲਾਇਸੈਂਸ ਦਿਖਿਆ ਤੇ ਲਾਇਸੈਂਸ ਤੇ ਉਹਦੇ ਪ੍ਰਧਾਨ ਮੰਤਰੀ ਦਾ ਨਾਂ ਲਿਖਿਆ ਹੋਇਆ। ਤੇ ਉਹ ਕਹਿੰਦਾ ਵੀ ਮੈਂ ਪ੍ਰਾਈਮ ਮਿਨਿਸਟਰ ਹਾਂ ਕੈਨੇਡਾ ਦਾ। ਸੌ ਡਾਲਰ ਦਾ ਚਲਾਨ ਕੱਟ ਕੇ ਉਹਨੂੰ ਕਹਿੰਦਾ ਜੀ ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਚੰਗਾ ਲੱਗਿਆ, ਆਹ ਲਓ ਸੌ ਡਾਲਰ ਦਾ ਚਲਾਨ ਤੇ ਆਹ ਨਾਲ ਮੈਨੂੰ ਆਟੋਗ੍ਰਾਫ ਦੇ ਦਿਓ ਇੱਥੇ। ਕਹਿੰਦਾ ਜੀ ਤੇ ਦੇਸ਼ ਨੂੰ ਤੁਹਾਡੀ ਹਜੇ ਬਹੁਤ ਲੋੜ ਹੈ, ਗੱਡੀ ਤੇਜ਼ ਸਪੀਡ ਓਵਰ ਸਪੀਡ ਨਾ ਚਲਾਓ। ਆਹ ਬੰਦੇ ਨੇ ਜੀ ਉਹ। ਆਪਣਾ ਇੱਕ ਪੰਜਾਬੀ ਸੀ, ਗੱਡੀ ਚਲਾ ਰਿਹਾ ਸੀ, ਰੈੱਡ ਲਾਈਟ ਵਿੱਚ ਦੀ ਲੰਘ ਗਿਆ, ਪੁਲਿਸ ਵਾਲਾ ਅੱਗੇ ਖੜਾ ਸੀ, ਉਹਨੇ ਰੋਕ ਲਿਆ। ਉਹ ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹਦਾ ਗੁਆਂਢੀ ਸੀ ਉਸ ਪੰਜਾਬੀ ਦਾ। ਬੱਚੇ ਇਕੱਠੇ ਖੇਡਦੇ ਸੀ ਆਪਸ 'ਚ ਗਲੀ 'ਚ, ਜਾਣਦਾ ਸੀ। ਉਹਨੇ ਉਹਨੂੰ ਕਿਹਾ, ਕਹਿੰਦਾ ਯਾਰ ਆਪਾਂ ਤਾਂ ਜਾਣਦੇ ਆ ਇੱਕ ਦੂਜੇ ਨੂੰ, ਬੱਚੇ ਇਕੱਠੇ ਖੇਡਦੇ ਨੇ, ਇਕੱਠੇ ਆਪਾਂ ਪੀਜ਼ਾ ਮੰਗਾਉਂਦੇ ਆ, ਫੈਮਿਲੀ ਬਹਿੰਦੀ ਹੈ, ਛੱਡ ਦੇ ਯਾਰ, ਰਹਿਣ ਦੇ। ਉਹ ਕਹਿੰਦਾ ਜੇ ਮੈਂ ਤੈਨੂੰ ਨਾ ਜਾਣਦਾ ਹੁੰਦਾ ਤਾਂ ਮੈਂ ਸੌ ਡਾਲਰ ਦਾ ਜੁਰਮਾਨਾ ਕਰਨਾ ਸੀ, ਪਰ ਕਿਉਂਕਿ ਮੈਂ ਤੈਨੂੰ ਜਾਣਦਾ, ਤੇਰੇ ਬੱਚਿਆਂ ਨੂੰ ਵੀ ਜਾਣਦਾ, ਛੋਟੇ ਛੋਟੇ ਨੇ, ਹਜ਼ਾਰ ਡਾਲਰ ਦਾ ਕਰੂੰਗਾ, ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ। ਤੂੰ ਅੱਜ ਇੱਥੋਂ ਬਚ ਗਿਆ, ਅਗਲੀ ਲਾਈਟ ਰੈੱਡ ਲਾਈਟ ਤੇ ਜੇ ਤੇਰਾ ਐਕਸੀਡੈਂਟ ਹੋ ਗਿਆ ਤੇ ਤੈਨੂੰ ਕੁਝ ਹੋ ਗਿਆ, ਉਹਦਾ ਜ਼ਿੰਮੇਵਾਰ ਫਿਰ ਮੈਂ ਹੋਊਂਗਾ ਕਿ ਮੈਂ ਪਹਿਲੀ ਲਾਈਟ ਤੇ ਚਲਾਨ ਤੇਰਾ ਕਿਉਂ ਨਹੀਂ ਕੱਟਿਆ। ਆ ਆ ਡਿਸਿਪਲਿਨ ਹੈ ਜੀ। ਇਹਨਾਂ ਚੀਜ਼ਾਂ ਕਰਕੇ ਚਾਲੀ ਚਾਲੀ ਲੱਖ ਚੱਕੀ ਫਿਰਦੇ ਆ ਏਜੰਟਾਂ ਕੋਲੇ ਵੀ ਉੱਥੇ ਭੇਜ ਦਿਓ।
ਇਹ ਡਿਸਪਲਿਨ ਜੇ ਆ ਜਾਏ ਨਾ ਸਾਡੇ ਕੋਲ ਇੱਥੇ। ਫਿਰ ਮੈਂ ਇੱਕ ਹੋਰ ਤੁਹਾਨੂੰ ਰੌਚਕ ਗੱਲ ਦੱਸਦਾ। ਉਹਨਾਂ ਦੇ ਵਿੱਚ ਕੀ ਹੈ, ਡਰਾਈਵਿੰਗ ਲਾਇਸੈਂਸ ਹੈ ਨਵਾਂ, ਉਹਦੇ ਵਿੱਚ ਪੰਜ ਪੁਆਇੰਟ ਨੇ, ਕੰਪਿਊਟਰ 'ਚ ਪਾਤਾ ਪੰਜ ਪੁਆਇੰਟ ਨੇ। ਫਰਜ਼ ਕਰ ਲਓ ਤੁਸੀਂ ਕੈਲੀਫੋਰਨੀਆ 'ਚ ਗੱਡੀ ਚਲਾ ਰਹੇ ਹੋ, ਓਵਰ ਸਪੀਡ ਫੜੇ ਗਏ, ਤੇ ਉਹਨੇ ਕੰਪਿਊਟਰ 'ਚ ਪਾਇਆ ਪੁਲਿਸ ਵਾਲੇ ਨੇ ਲਾਇਸੈਂਸ, ਕਹਿੰਦਾ ਵੀ ਪੰਜ ਹੈਗੇ ਨੇ ਹਜੇ, ਚਲ ਕੋਈ ਨਹੀਂ ਅੱਧਾ ਕੱਟ ਲੈਂਦੇ ਆ, ਸਾਢੇ ਚਾਰ ਰਹਿ ਗਏ, ਨਾਲ ਜੁਰਮਾਨਾ ਕਰਤਾ। ਉਹੀ ਬੰਦਾ ਕਿਸੇ ਹੋਰ ਸੂਬੇ 'ਚ ਮਹੀਨੇ ਬਾਅਦ ਫਿਰ ਫਿਰ ਓਵਰ ਸਪੀਡ 'ਚ ਫੜਿਆ ਗਿਆ, ਉਹਦਾ ਪਾਇਆ, ਫੇਰ ਆ ਗਿਆ, ਕਹਿੰਦਾ ਯਾਰ ਇਹਨੂੰ ਦੋ ਮਹੀਨੇ ਪਹਿਲਾਂ ਵੀ ਇਹਨੂੰ ਵਾਰਨਿੰਗ ਦਿੱਤੀ ਸੀ, ਹਟਿਆ ਨਹੀਂ ਇਹ, ਚਲ ਮੈਂ ਇੱਕ ਕੱਟ ਲੈਣਾ, ਇੱਕ ਉਹਨੇ ਕੱਟ ਲਿਆ, ਡੇਢ ਡੇਢ ਕੱਟ ਲਿਆ, ਕਿਤੇ ਰੈੱਡ ਲਾਈਟ ਲੰਘਿਆ, ਇੱਕ ਉਹਨੇ ਕੱਟ ਲਿਆ। ਸਾਢੇ ਤਿੰਨ ਪੁਆਇੰਟ ਜੇ ਕੱਟੇ ਜਾਣ, ਲਾਇਸੈਂਸ ਕੈਂਸਲ, ਲਾਇਸੈਂਸ ਕੈਂਸਲ, ਦੁਬਾਰੇ ਆਓ, ਦੁਬਾਰੇ ਆਓ, ਟ੍ਰੇਨਿੰਗ ਲਓ, ਲੰਬੀ ਟ੍ਰੇਨਿੰਗ। ਉਹ ਇੰਨੀ ਲੰਬੀ ਤੇ ਇੰਨੀ ਥਕਾਊ ਟ੍ਰੇਨਿੰਗ ਹੈ, ਬੰਦਾ ਪਲ ਪਲ ਯਾਦ ਕਰਦਾ, ਯਾਰ ਕੀ ਯਾਰ ਉਹਦੇ ਐਕਸੀਲੇਟਰ ਤੋਂ ਪੈਰ ਹੀ ਚੱਕ ਲੈਂਦੇ, ਕਿੱਡੀ ਗੱਲ ਸੀਗੀ। ਦੁਬਾਰੇ ਜ਼ਿੰਦਗੀ 'ਚ ਨਹੀਂ ਫਿਰ ਕਰਦਾ ਗਲਤੀ ਹੈ ਜੀ ਉਹ। ਫਿਰ ਤੁਹਾਡੇ ਢਾਈ ਨੰਬਰ ਕੱਟੇ ਹੋਏ ਨੇ ਜਾਂ ਤਿੰਨ ਨੰਬਰ ਕੱਟੇ ਹੋਏ ਨੇ, ਕੋਈ ਨੌਕਰੀ ਨਿਕਲੀ ਉੱਥੇ, ਤੁਸੀਂ ਨੌਕਰੀ ਵਾਸਤੇ ਅਪਲਾਈ ਕਰਤਾ, ਤੁਸੀਂ ਬਿਲਕੁਲ ਸਹੀ ਹੋ ਉਸ ਨੌਕਰੀ ਨੂੰ ਲੈਣ ਵਾਸਤੇ, ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੋ, ਅਖੀਰ 'ਚ ਕਹਿੰਦੇ ਨੇ can I see your driving licence please? ਉਹ ਲਾਇਸੈਂਸ ਦੇਖਦੇ ਆ ਜਦੋਂ ਮਾਰਦੇ ਕੰਪਿਊਟਰ 'ਚ, ਉਹ ਨੋ, ਕਹਿੰਦੇ ਬਾਕੀ ਸਭ ਕੁਝ ਠੀਕ ਸੀ, ਤੇਰੇ ਤਾਂ ਚਲਾਨ ਹੀ ਬਹੁਤ ਹੋਏ ਹੋਏ ਆ, ਤੇ ਨੰਬਰ ਕੱਟੀ ਬੈਠ ਬੈਠ ਫਿਰਦਾ, ਇਹਦਾ ਮਤਲਬ ਤੂੰ ਸੜਕ ਤੇ ਗਲਤ ਬਿਹੇਵ ਕਰਦਾ ਹੈ, ਇੱਕ ਦੂਜੇ ਮੂਰਤੀ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਰੂਲ ਤੋੜਦਾ ਹੈ, ਫਿਰ ਜੇ ਤੈਨੂੰ ਰੱਖ ਲਿਆ ਤੂੰ ਆਫਿਸ 'ਚ ਵੀ ਐਂ ਕਰੇਗਾ। ਉਹ ਕਹਿੰਦੇ ਜੋ ਸੜਕ ਤੇ ਤੁਹਾਡਾ ਵਿਹਾਰ ਹੈ ਲੋਕਾਂ ਨਾਲ, ਉਹੀ ਤੁਹਾਡਾ ਆਮ ਲੋਕਾਂ ਨਾਲ ਦਫ਼ਤਰ 'ਚ। ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਰੈੱਡ ਲਾਈਟ 'ਚੋਂ ਲੰਘਦੇ ਹੋ ਤਾਂ ਸਮਝ ਲਓ ਆਪਦੀ ਨੌਕਰੀ ਨੂੰ ਲੱਤ ਮਾਰਦੇ ਹੋ। ਦੇਖ ਲਓ ਇੱਥੇ ਤੱਕ ਜੋੜਿਆ ਹੋਇਆ ਉਹਨਾਂ ਨੇ, ਇੰਟਰਲਿੰਕ ਕੀਤਾ ਕੰਮ। ਆਪਣੇ ਲਾਇਸੈਂਸ ਘਰੇ ਆ ਜਾਂਦਾ ਵੀ ਇੰਨੇ ਪੈਸੇ ਦੇ ਦਿਓ। ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ ਇਹਨਾਂ ਕਲਮਾਂ ਕਰਕੇ। ਟੈਲੈਂਟਡ ਬੰਦੇ, ਕਿਉਂਕਿ ਐਕਸੀਡੈਂਟ ਜਿਹੜਾ ਨਾ ਉਹ ਦੇਖਦਾ ਨਹੀਂ ਹੈਗਾ ਕਿ ਗੱਡੀ 'ਚ ਕੌਣ ਬੈਠਾ ਹੈ। ਸਾਡੇ ਪੂਰਬ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ, ਵੱਡੇ ਵੱਡੇ ਸਿੰਗਰ, ਵੱਡੇ ਵੱਡੇ ਸਾਹਿਤਕਾਰ, ਸੋ ਐਕਸੀਡੈਂਟ ਨੇ ਨਹੀਂ ਦੇਖਣਾ, ਸੋ ਉਹਨੂੰ ਆਪਾਂ ਘਟਾਇਆ ਜਾ ਸਕਦਾ। ਜਦੋਂ ਜਸਪਾਲ ਭੱਟੀ ਜੀ ਦੀ ਡੈਥ ਹੋਈ ਸੀ ਐਕਸੀਡੈਂਟ 'ਚ, ਉਦੋਂ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ ਇੱਕ ਸੌ ਅਠੱਤੀ ਦੇ ਲਗਭਗ ਬਲੈਕ ਸਪੌਟ ਕਹਿ ਲਓ, ਬਲਾਈਂਡ ਸਪੌਟ ਕਹਿ ਲਓ, ਖਤਰਨਾਕ ਮੋੜ ਕਹਿ ਲਓ ਜਾਂ ਖਤਰਨਾਕ ਜਗ੍ਹਾ, ਉਹ ਇੱਕ ਸੌ ਅਠੱਤੀ ਦੀ ਪਛਾਣ ਕੀਤੀ ਸੀ। ਬਸ ਪਛਾਣ ਹੀ ਕੀਤੀ ਸੀ, ਬਸ ਕੀਤਾ ਕੁਛ ਨਹੀਂ, ਪਛਾਣ ਕਰ ਲਈ। ਅਸੀਂ ਗੌਰਮੈਂਟ ਵਾਲੇ ਪਾਸਿਓਂ ਅਸੀਂ ਵੀ ਜ਼ਿੰਮੇਵਾਰੀ ਸਮਝਾਂਗੇ, ਇਕੱਲਾ ਮੈਂ ਡਰਾਈਵਰਾਂ ਨੂੰ ਦੋਸ਼ ਨਹੀਂ ਦਿੰਦਾ। ਸਿਸਟਮ ਦੇ ਵਿੱਚ ਸੜਕਾਂ ਤੇ ਉਹ ਖਤਰਨਾਕ ਮੋੜ ਜਿਹੜੇ ਨੇ ਉਹ ਠੀਕ ਕਰ ਦਿੱਤੇ ਜਾਣ, ਬਹੁਤ ਬਹੁਤ ਜ਼ਿੰਦਗੀਆਂ ਬਚ ਜਾਣਗੀਆਂ। ਇੱਕ ਸੌ ਅਠੱਤੀ ਦੇ ਅਠੱਤੀ ਜਿਹੜੇ ਉਹ ਮੋੜ ਨੇ ਖਤਰਨਾਕ ਨੇ, ਕਿਤੇ ਜ਼ਮੀਨ ਵੀ ਐਕਵਾਇਰ ਕਰਨੀ ਪਊਗੀ ਸਾਨੂੰ, ਅਸੀਂ ਕਰਾਂਗੇ, ਪਰ ਤੁਹਾਨੂੰ ਅਸੀਂ ਉਹ ਐਕਸੀਡੈਂਟ ਜਿੱਥੇ ਜ਼ਿਆਦਾ ਹੁੰਦੇ ਨੇ ਉਹ ਜਗ੍ਹਾ ਸਿੱਧੀ ਕਰਕੇ ਦੇਵਾਂਗੇ। ਮੈਂ ਅਮਰੀਕਾ ਦਾ ਡਰਾਈਵਿੰਗ ਲਾਇਸੈਂਸ ਲਿਆ। ਪਹਿਲਾਂ ਤਾਂ ਲਿਖਤੀ ਲੈਂਦੇ ਆ ਉਹ, ਲਿਖਤੀ ਦੇ ਵਿੱਚੋਂ ਪਾਸ ਹੋਵੋਗੇ ਤਾਂ ਫਿਰ ਥੋੜਾ ਪ੍ਰੈਕਟੀਕਲ ਲੈਂਦੇ ਆ। ਪ੍ਰੈਕਟੀਕਲ ਦੇ ਵਿੱਚ ਕੀ ਹੈ, ਉਹ ਨਾਲ ਬਹਿ ਜਾਂਦਾ ਤੁਹਾਡੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਅਧਿਕਾਰੀ ਹੈ, ਉਹ ਏਦਾਂ ਹੀ ਗੱਡੀ ਚਲਾਉਂਦਾ ਵੀ ਇੱਥੋਂ ਖੱਬੇ ਲੈ, ਇੱਥੋਂ ਚੌਂਕ, ਉਹ ਨੋਟ ਕਰੀ ਜਾਂਦਾ, ਗਲਤੀ ਦੱਸਦਾ ਨਹੀਂ। ਫਿਰ ਬਾਹਰ ਜਦੋਂ ਆਉਂਦੇ ਆ ਵਾਪਸ ਉਦੋਂ ਦੱਸਦਾ ਵੀ ਤੇਰੀ ਤਿੰਨ ਗਲਤੀਆਂ ਸੀ। ਕਿਹੜੀਆਂ ਗਲਤੀਆਂ ਸੀ? ਮੇਰਾ ਇੱਕ ਦੋਸਤ ਆ, ਉਹਨੇ ਵੀ ਟੈਸਟ ਦਿੱਤਾ ਸੀ, ਗਲਤੀ ਕੀ ਸੀਗੀ? ਗੱਡੀ ਚੜ੍ਹਾਈ ਤੇ ਸੀ, ਉਹਨੂੰ ਕਹਿੰਦਾ, ਉਹ ਕਹਿੰਦਾ ਰੋਕ ਲਾ, ਰੋਕ ਕੇ ਗੱਡੀ ਬੰਦ ਕਰ ਦੇ। ਉਹਨੇ ਗੱਡੀ ਚੜ੍ਹਾਈ ਤੇ ਬੰਦ ਕਰਤੀ ਏਦਾਂ ਹੀ। ਕਹਿੰਦਾ ਚੱਲ, ਬਾਅਦ ਚੱਲ ਪਿਆ। ਆ ਕੇ ਕਹਿੰਦਾ ਵੀ ਤੇਰੀ ਗਲਤੀ ਸੀ, ਜਦੋਂ ਗੱਡੀ ਰੋਕੀ ਸੀ ਤੂੰ ਚੜ੍ਹਾਈ ਤੇ, ਤੂੰ ਤੈਨੂੰ ਗੱਡੀ ਦੇ ਜਿਹੜੇ ਅਗਲੇ ਟਾਇਰ ਨੇ ਉਹਨਾਂ ਨੂੰ ਐਦਾਂ ਮੋੜ ਕੇ ਬੰਦ ਕਰਨੀ ਚਾਹੀਦੀ ਸੀ, ਤਾਂ ਕਿ ਜੇ ਗੱਡੀ ਥੱਲੇ ਨੂੰ ਢਲਾਣ ਵੱਲ ਨੂੰ ਜਾਵੇ ਤਾਂ ਉਹ ਸੜਕ ਤੋਂ ਕੱਚੇ ਲਹਿ ਜੇ, ਸੜਕ ਵਾਲੇ ਪਾਸੇ ਨਾ ਜਾਵੇ, ਕਿਸੇ ਨੂੰ ਮਾਰ ਨਾ ਦੇਵੇ। ਇੱਥੋਂ ਤੱਕ ਖਿਆਲ ਰੱਖਦੇ ਜੀ ਉਹ।